ਕਦੇ ਕੁਛ ਦੱਸਿਆ ਹੋਵੇ ਕਿ ਮੈਂ ਆਊਟ ਆਫ ਸਟੇਟਸ ਹਾਂ, ਮੇਰੇ ਕੋਲੇ ਕੰਮ ਨਹੀਂ, ਮੈਂ ਕਿੱਥੋਂ ਖਰਚੇ ਚਲਾ ਰਿਹਾ, ਜਾਂ ਜਦੋਂ ਕੋਈ ਗੱਲਬਾਤ ਇਦਾਂ ਦੀ ਤੁਹਾਡੇ ਨਾਲ, ਤੁਹਾਡੇ ਤਾਇਆ ਮਤਲਬ ਆਪਦੇ ਫਾਦਰ ਨਾਲ, ਆਪਦੇ ਵੱਡੇ ਭਰਾ ਨਾਲ, ਕਿਸੇ ਨਾਲ ਕਦੇ ਕੋਈ ਸ਼ੇਅਰ ਕੀਤੀ ਕਦੇ ਇੱਦਾਂ ਦੀ?
ਨਹੀਂ ਨਹੀਂ, ਮਤਲਬ ਕਿ ਪਰੇਸ਼ਾਨੀ ਵਾਲੀ ਤਾਂ ਕੋਈ ਗੱਲ ਕਰਦਾ ਹੀ ਨਹੀਂ ਸੀ।
ਹੈਂ?
ਮਤਲਬ ਕਿ ਤੁਹਾਨੂੰ ਦੱਸਿਆ ਨਹੀਂ, ਜਦੋਂ ਵੀ ਮਤਲਬ ਕਿ ਫੋਨ ਲਾਉਂਦਾ ਸੀ ਹੱਸ ਕੇ ਗੱਲ ਕਰਦਾ ਸੀ। ਪਹਿਲਾਂ ਬਰੈਂਪਟਨ ਸੀਗਾ ਜੀ।
ਹਾਂਜੀ।
ਬਰੈਂਪਟਨ ਮੇਰੀ ਮਾਮੇ ਦੀ ਕੁੜੀ ਕੋਲ ਰਿਹਾ ਜੀ 1.5 ਸਾਲ ਵਾਂਗੂ ਜੀ। ਉੱਥੇ ਉਹਨੂੰ ਕੰਮ ਵੀ ਮਿਲਿਆ ਹੋਇਆ ਸੀ, ਉੱਥੇ ਉਹ ਸੀਗਾ ਹਾਂਜੀ, ਟਰੱਕਾਂ ਦਾ ਕਰਦਾ ਸੀ ਜੀ ਕੰਮ।
ਹੈਵੀ ਡਿਊਟੀ ਮਕੈਨਿਕ। ਹਾਂਜੀ।
ਅਤੇ ਉਦੋਂ ਬਾਅਦ ਕੈਲਗਰੀ ਮੁੰਡੇ ਦਾ ਫੋਨ ਆਉਂਦਾ ਵੀ ਤੂੰ ਇੱਧਰ ਆ ਜਾ, ਇੱਧਰ ਕੰਮ ਬਹੁਤ ਆ। ਉਦੋਂ ਬਾਅਦ ਹੀ ਉਹ ਕੈਲਗਰੀ ਸ਼ਿਫਟ ਹੋ ਗਿਆ ਸੀ।
ਠੀਕ ਹੈ।
ਹਾਂਜੀ।
ਤੇ ਕੈਲਗਰੀ ਤੁਹਾਨੂੰ ਪਤਾ ਹੈ ਕਿ ਉਹਨੂੰ ਕੰਮ ਮਿਲਿਆ ਸੀ, ਨਹੀਂ ਮਿਲਿਆ ਸੀ?
ਕੈਲਗਰੀ ਕੰਮ ਨੂੰ ਥੋੜ੍ਹਾ ਮਿਲਿਆ ਸੀਗਾ, ਮਤਲਬ ਕਿ ਲੋੜ ਤੋਂ ਮੁਤਾਬਕ ਘੱਟ ਮਿਲਿਆ ਸੀਗਾ ਕੰਮ ਜੀ।
ਤੇ ਹੁਣ ਉਹ ਕੰਮ ਕਰ ਰਿਹਾ ਸੀਗਾ? ਕਿਉਂਕਿ ਜਿੰਨਾ ਕੁ ਮੈਂ ਸੁਣਿਆ ਜਾਂ ਮੈਂ ਦੇਖਿਆ, ਉਹਦੇ ਕੋਲ ਲਾਸਟ 3 ਮਹੀਨਿਆਂ ਤੋਂ ਕੰਮ ਹੈ ਨਹੀਂ ਸੀ, ਘਰੇ ਹੀ ਰਹਿੰਦਾ ਸੀ।
ਹਾਂਜੀ ਹਾਂਜੀ, ਕੰਮ ਤਾਂ ਹੈ ਨਹੀਂ ਸੀ।